ਦੇਖੋ, ਵਨੀਤ ਕੌਰ ਜਿਹੜੀ ਹੈਗੀ, ਮੈਂ ਸਮਝਦਾ ਵੀ ਉਹ ਡਿਪਰੈਸ਼ਨ 'ਚ ਹੈਗੀ ਆ। ਉਹ ਬਾਰ-ਬਾਰ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੀ ਆ। ਦੇਖੋ ਵੀ ਉਹਨਾਂ ਇੱਕ ਵਾਰੀ ਮਨਸ਼ਾ ਹੁੰਦੀ ਆ, ਅੱਜ ਉਹਨੇ ਨਵਾਂ ਬਾਬਾ ਇਹ ਤਿਆਰ ਕਰ ਲਿਆ। ਇਹਨਾਂ ਹੀ ਇਹਨਾਂ ਨੂੰ ਸਾਡੇ ਤੋਂ ਨਫ਼ਰਤ ਆ ਤੇ ਕਿਉਂ ਫਿਰ ਸਾਡੇ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜਦੇ ਨੇ? ਕਿਉਂ ਸਾਡੇ ਸਕੂਲ ਇਹਨਾਂ ਨੂੰ ਚਾਹੀਦੇ ਨੇ, ਸਾਡੇ ਕਾਲਜ ਚਾਹੀਦੇ ਨੇ, ਸਾਡੀਆਂ ਕੰਟਰੀਆਂ ਚਾਹੀਦੀਆਂ ਨੇ, ਮਗਰ ਮਸੀਹ ਭਾਈਚਾਰਾ ਨਹੀਂ ਚਾਹੀਦਾ। ਵੀ ਇੱਕ ਪਖੰਡੀ ਬਾਬਾ ਜੋ ਢੋਂਗੀ ਆਪਣੇ ਆਪ ਨੂੰ ਬਾਬਾ ਕਹਿੰਦਾ ਵਾ, ਅੱਜ ਤੋਂ ਪਹਿਲਾਂ ਨਾ ਹੀ ਤਾਂ ਸਾਡੇ ਚੋਂ ਕਿਸੇ ਨੇ ਉਹਨੂੰ ਦੇਖਿਆ ਵਾ, ਨਾ ਹੀ ਉਹਨੂੰ ਕਦੀ ਅਸੀਂ ਉਹਦਾ ਨਾਮ ਸੁਣਿਆ ਵਾ।
ਉਹ ਇਸ ਕਾਰਨ ਹੀ ਬੋਲਦੀ ਹੈ ਕਿ ਇਹ ਮੈਨੂੰ ਕਰੋੜਾਂ ਰੁਪਏ ਦੇਣ ਤੇ ਮੇਰਾ ਮੂੰਹ ਬੰਦ ਕਰਨ, ਲੇਕਿਨ ਅਸੀਂ ਕਰੋੜਾਂ ਰੁਪਏ ਨਾ ਦੇਣੇ ਨਾ ਤੇ ਨਾ ਇਹਦਾ ਮੂੰਹ ਬੰਦ ਕਰਨਾ।
ਬੀਤੀ ਦਿਨੀ ਚੰਡੀਗੜ੍ਹ ਵਿਖੇ ਅ, ਗੁਰਪ੍ਰੀਤ ਬਾਬੇ ਅਤੇ ਵਨੀਤ ਕੌਰ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ jalandhar ਵਿਖੇ ਅੱਜ ਅ, ਕ੍ਰਿਸਚਨ ਭਾਈਚਾਰਾ ਸੀਪੀ ਦਫ਼ਤਰ ਪਹੁੰਚਿਆ ਹੈ। ਗੱਲਬਾਤ ਕਰਾਂਗੇ, ਜਾਣਾਂਗੇ ਕਿ ਕਿਸ ਵਿਸ਼ੇ ਦੇ ਉੱਤੇ ਮੁਲਾਕਾਤ ਕਰਨ ਲਈ ਪਹੁੰਚੇ। ਸਰ, ਕੀ ਮਾਮਲਾ?
ਸਰ, ਮੇਰੇ ਵੱਲੋਂ ਜੈਮਸੀ ਦੀ। ਭੈਣ ਜੀ, ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਵੀ ਇੱਕ ਪਖੰਡੀ ਬਾਬਾ ਜੋ ਢੋਂਗੀ ਆਪਣੇ ਆਪ ਨੂੰ ਬਾਬਾ ਕਹਿੰਦਾ ਵਾ, ਅੱਜ ਤੋਂ ਪਹਿਲਾਂ ਨਾ ਹੀ ਤਾਂ ਸਾਡੇ ਚੋਂ ਕਿਸੇ ਨੇ ਉਹਨੂੰ ਦੇਖਿਆ ਵਾ, ਨਾ ਹੀ ਉਹਨੂੰ ਕਦੀ ਅਸੀਂ ਉਹਦਾ ਨਾਮ ਸੁਣਿਆ ਵਾ। ਉਹ ਕੱਲ੍ਹ ਹੀ ਪੈਦਾ ਹੋਇਆ ਵਾ ਤੇ ਕੱਲ੍ਹ ਹੀ ਪੈਦਾ ਹੋ ਕੇ ਉਨੀ ਗੱਲ ਕਰ ਰਿਹਾ ਵੀ ਮਸੀਹ ਭਾਈਚਾਰੇ ਨੂੰ ਪੰਜਾਬ 'ਚ ਰਹਿਣ ਨਹੀਂ ਦੇਵਾਂਗੇ, ਮਸੀਹ ਭਾਈਚਾਰਾ ਜਿਹੜਾ ਵਾ ਕੂੜਾ ਵਾ, ਮਸੀਹ ਭਾਈਚਾਰਾ ਜਿਹੜਾ ਹੈਗਾ ਇਹ ਗੰਦ ਆ। ਦੇਖੋ, ਜੇ ਸਾਡੇ ਇਹਨਾਂ ਹੀ ਇਹਨਾਂ ਨੂੰ ਸਾਡੇ ਤੋਂ ਨਫ਼ਰਤ ਆ ਤੇ ਕਿਉਂ ਫਿਰ ਸਾਡੇ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜਦੇ ਨੇ? ਕਿਉਂ ਸਾਡੇ ਸਕੂਲ ਇਹਨਾਂ ਨੂੰ ਚਾਹੀਦੇ ਨੇ, ਸਾਡੇ ਕਾਲਜ ਚਾਹੀਦੇ ਨੇ, ਸਾਡੀਆਂ ਕੰਟਰੀਆਂ ਚਾਹੀਦੀਆਂ ਨੇ, ਮਗਰ ਮਸੀਹ ਭਾਈਚਾਰਾ ਨਹੀਂ ਚਾਹੀਦਾ। ਸੋ ਇਹ ਜਿਹੜੇ ਲੋਕ ਨੇ, ਇਹ ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਇਹਨਾਂ ਦੇ ਲਿੰਕ ਹੈਗੇ ਆ। ਉਹ ਆਪਣੀ ਵੀਡੀਓ ਦੇ ਵਿੱਚ ਕਹਿ ਰਿਹਾ ਵੀ ਸਾਡੇ ਪਾਕਿਸਤਾਨ 'ਚ ਲਿੰਕ ਹੈ ਜੀ, ਪਾਕਿਸਤਾਨ ਵਾਲੇ ਸਾਡੇ ਭਰਾ ਨੇ। ਉਹ ਚਾਹੁੰਦੇ ਨੇ ਵੀ ਜਿਹੜੀ ਭਾਰਤ ਦੀ ਅਖੰਡਤਾ ਹੈਗੀ, ਜਿਹੜੀ ਭਾਰਤ ਦੀ ਜਿਹੜਾ ਸਾਡਾ ਭਾਈਚਾਰਾ ਆਪਸ 'ਚ ਹੈਗਾ, ਉਹਨੂੰ ਖਰਾਬ ਕੀਤਾ ਜਾਵੇ, ਕਿੱਦਾਂ ਉਹਨੂੰ ਢਾਹ ਲਾਈ ਜਾਵੇ ਔਰ ਜਿਹੜੀ ਆ ਪੰਜਾਬ ਦੇ ਵਿੱਚ ਦੰਗੇ ਕਰਵਾਏ ਜਾਣ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਾਂਗਾ, ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਇੱਦਾਂ ਦੇ ਲੋਕ ਹੈਗੇ ਨੇ, ਜਿਹੜੇ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਨੇ, ਜਿਹੜੇ ਪੰਜਾਬ ਵਿੱਚ ਦੰਗੇ ਕਰਾਉਣਾ ਚਾਹੁੰਦੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਵੇ।
ਕੀ ਕਾਰਨ ਹੈ ਕਿ ਲਗਾਤਾਰ ਅ, ਕ੍ਰਿਸਚਨ ਭਾਈਚਾਰੇ ਨੂੰ ਇਸ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ ਹੈ?
ਦੇਖੋ ਭੈਣ ਜੀ, ਗੱਲ ਇੱਦਾਂ ਹੈਗੀ, ਮਸੀਹ ਭਾਈਚਾਰਾ ਜਿਹੜਾ ਸ਼ਾਂਤੀ ਪਸੰਦ ਲੋਕ ਨੇ। ਅਸੀਂ ਕਦੀ ਵੀ ਦੰਗੇ ਕਰਨ ਦੇ ਵਿੱਚ, ਕਦੀ ਵੀ ਲੜਾਈ ਝਗੜਾ ਕਰਨ 'ਚ ਵਿਸ਼ਵਾਸ ਨਹੀਂ ਰੱਖਦੇ। ਅਸੀਂ ਪੀਸ ਪਸੰਦ ਲੋਕ ਹੈਗੇ ਆ। ਇਹ ਸਾਨੂੰ ਸੌਫਟ ਟਾਰਗੇਟ ਸਮਝਦੇ ਨੇ ਵੀ ਇਹਨਾਂ ਦੇ ਖਿਲਾਫ ਜੋ ਮਰਜ਼ੀ ਬੋਲਦੇ ਹੋ, ਬਾਅਦ 'ਚੋਂ ਮਾਫੀ ਮੰਗ ਲਓ, ਮਸੀਹ ਭਾਈਚਾਰੇ ਵਾਲੇ ਮਾਫ ਕਰ ਦਿੰਦੇ ਨੇ। ਹੁਣ ਜਿਹੜਾ ਵਾ ਇਹੋ ਜਿਹੇ ਲੋਕਾਂ ਨੂੰ ਮਾਫ ਨਹੀਂ ਕੀਤਾ ਜਾਏਗਾ, ਇਹਨਾਂ ਦੇ ਪਰਚੇ ਦਰਜ ਕਰਵਾਏ ਜਾਣਗੇ ਔਰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਏਗਾ। ਹੁਣ ਪੂਰੀ ਅਸੀਂ ਇਹਨਾਂ ਦੀ ਪੈਰਵਾਈ ਕਰਕੇ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕਰਵਾਵਾਂਗੇ।
ਵਨੀਤ ਕੌਰ ਹੁਣੇ ਵੀ ਉਹਨਾਂ ਦੇ ਨਾਲ ਉਸ ਵੇਲੇ ਮੌਜੂਦ ਸੀ, ਉਹਨਾਂ ਵੱਲੋਂ ਵੀ ਅ, ਪੱਤਰਕਾਰਾਂ ਨਾਲ ਜਿਹੜੀ ਹੈ ਗੱਲਬਾਤ ਕੀਤੀ ਗਈ। ਕੀ ਕਾਰਨ ਹੈ ਕਿ ਵਨੀਤ ਕੌਰ ਵੱਲੋਂ ਹਮੇਸ਼ਾ ਹੀ ਟਾਰਗੇਟ ਬਣਾਇਆ ਜਾ ਰਿਹਾ?
ਦੇਖੋ, ਵਨੀਤ ਕੌਰ ਜਿਹੜੀ ਹੈਗੀ, ਮੈਂ ਸਮਝਦਾ ਵੀ ਉਹ ਡਿਪਰੈਸ਼ਨ 'ਚ ਹੈਗੀ ਆ। ਉਹ ਬਾਰ-ਬਾਰ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੀ ਆ ਬਾਰ-ਬਾਰ। ਦੇਖੋ ਵੀ ਉਹਨਾਂ ਇੱਕ ਵਾਰੀ ਮਨਸ਼ਾ ਹੁੰਦੀ ਆ, ਅੱਜ ਉਹਨੇ ਨਵਾਂ ਬਾਬਾ ਇਹ ਤਿਆਰ ਕਰ ਲਿਆ। ਪਹਿਲਾਂ ਵੀ ਉਹਨੇ ਨਾਲ ਆਪਣੇ ਕਈ ਕਦੀ ਉਹ ਕਹਿ ਦਿੰਦੀ ਮੈਂ ਕ੍ਰਿਸਚਨ ਆ, ਤੁਸੀਂ ਖੁਦ ਉਹਦੀਆਂ ਬਾਈਟਾਂ ਲਈਆਂ, ਪਹਿਲਾਂ ਕਹਿੰਦੀ ਸੀ ਮੈਂ ਕ੍ਰਿਸਚਨ ਆ, ਫਿਰ ਉਸ ਤੋਂ ਬਾਅਦ ਕਹਿਣ ਲੱਗ ਪਈ ਨਹੀਂ ਮੈਂ ਹਿੰਦੂ ਬਣ ਗਈ, ਹੁਣ ਹੁਣ ਕਹਿੰਦੀ ਵੀ ਮੈਂ ਸਿੱਖ ਬਣ ਗਈ ਆ। ਸੋ ਇਹ ਵੱਖ-ਵੱਖ ਧਰਮਾਂ ਦਾ ਸਹਾਰਾ ਲੈ ਕੇ ਇਹ ਜਿਹੜੇ ਆ ਪੰਜਾਬ ਦੇ ਵਿੱਚ ਦੰਗੇ ਲੋਕ ਕਰਾਉਣਾ ਚਾਹੁੰਦੇ। ਵਨੀਤ ਕੌਰ ਵੀ ਇੱਕ ਇਹਨਾਂ ਦਾ ਪਾਰਟ ਹੈਗਾ, ਇਕੱਠੇ ਰਲ ਕੇ ਇਹ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
ਕੋਈ ਆਉਣ ਵਾਲੀ ਕਾਰਵਾਈ ਤੁਸੀਂ ਕਿਹਦੀ ਮੰਗ ਮੰਗ?
ਜੀ, ਅਸੀਂ ਸੀਪੀ ਸਾਹਿਬ ਨਾਲ ਸਾਡੀ ਗੱਲ ਹੋਈ ਆ, ਅਸੀਂ ਉਹਨਾਂ ਨੂੰ ਮੰਗ ਪੱਤਰ ਅੰਦਰ ਦਿੱਤਾ ਵਾ ਔਰ ਜਿਹੜਾ ਵਾ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਅਗਰ ਸਾਨੂੰ ਕੋਈ ਢਿੱਲ ਮੱਠ ਲੱਗੇਗੀ ਤੇ ਸੰਘਰਸ਼ ਜਿਹੜਾ ਵਾ ਪੂਰਾ ਤਿੱਖਾ ਕੀਤਾ ਜਾਏਗਾ। ਅੱਜ ਤੁਸੀਂ ਦੇਖ ਰਹੇ ਹੋ ਪੂਰਾ ਮਸੀਹ ਭਾਈਚਾਰਾ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਜਥੇਬੰਦੀਆਂ ਤੋਂ ਸਾਰੇ ਅਸੀਂ ਆਏ ਹਾਂ ਔਰ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਵਾਵਾਂਗੇ।
ਅ, ਮੰਗ ਪੱਤਰ ਸਿਰਫ ਜਲੰਧਰ ਦੇ ਵਿੱਚ ਦਿੱਤਾ ਜਾ ਰਿਹਾ ਜਾਂ ਹੋ- ਪੰਜਾਬ ਦੇ ਅਲੱਗ-ਅਲੱਗ?
ਦੇਖੋ, ਅੱਜ ਤੇ ਅਸੀਂ ਜਲੰਧਰ 'ਚ ਦਿੱਤਾ ਵਾ, ਅਗਰ ਇਹਨਾਂ ਨੂੰ ਨੱਥ ਨਾ ਪਈ ਤੇ ਆਉਣ ਵਾਲੇ ਸਮੇਂ 'ਚ ਪੂਰੇ ਪੰਜਾਬ ਦੇ ਵਿੱਚ ਵੱਡਾ ਇੱਕ ਐਡੀਸ਼ਨ ਕੀਤਾ ਜਾਊਗਾ ਔਰ ਥਾਂ ਥਾਂ ਤੇ ਜਿਹੜਾ ਵਾ ਸੀਪੀ ਜਿਹੜੇ ਹੈਗੇ ਨੇ ਇਸ ਜ਼ਿਲ੍ਹਿਆਂ ਦੇ ਵਿੱਚ, ਐਸਐਸਪੀ ਹੈਗੇ ਨੇ, ਉਹਨਾਂ ਨੂੰ ਮੰਗ ਪੱਤਰ ਵੀ ਦਿੱਤੇ ਜਾਣਗੇ ਔਰ ਵੱਡਾ ਇੱਕ ਧਰਨਾ ਜਿਹੜਾ ਫਿਰ ਅਸੀਂ ਉਲੀਕਾਂਗੇ।
ਅ, ਕੀ ਵਜ੍ਹਾ ਹੈ ਜਿਸ ਦੇ ਚੱਲਦਿਆਂ ਤੁਸੀਂ ਅੱਜ ਸੀਪੀ ਦਫ਼ਤਰ ਪਹੁੰਚੇ ਹੋ?
ਅਸੀਂ ਇਸ ਕਾਰਨ ਪਹੁੰਚੇ ਕਿ ਵਨੀਤ ਕੌਰ ਹਰ ਮਤਲਬ ਮਹੀਨਾ ਨਹੀਂ ਇੱਕ ਨਿਕਲਣ ਦਿੰਦੀ, ਕਾਨਫਰੰਸ ਕਰੇਗੀ, ਕੁਛ ਨਾ ਕੁਛ ਕੁਛ ਨਾ ਕੁਛ ਕਾਨਫਰੰਸ ਤੇ ਬੋਲਦੀ ਹੈ, ਉੱਦਾਂ ਵੀ ਬੋਲਦੀ ਹੈ, ਮੀਡੀਆ ਸਾਹਮਣੇ ਆ ਕੇ ਬੋਲਦੀ ਹੈ, ਮਤਲਬ ਦੁਨੀਆ ਪਬਲਿਕ ਵਿੱਚ ਬੋਲਦੀ ਹੈ। ਲੇਕਿਨ ਉਹ ਅੰਕੁਰ ਨਰੂਲਾ ਮਿਨਿਸਟਰੀ ਦੇ ਬਾਰੇ ਕਦੀ ਬੋਲਦੀ ਹੈ, ਉਹਨਾਂ ਦੇ ਲੋਕਾਂ ਬਾਰੇ ਬੋਲਦੀ ਹੈ, ਮਤਲਬ ਬਹੁਤ ਗੰਦਾ ਭਲਾ ਬੋਲਦੀ ਹੈ। ਲੇਕਿਨ ਇਸ ਨੂੰ ਕਿਸੇ ਨੇ ਹੱਕ ਨਹੀਂ ਦਿੱਤਾ, ਸਾਡੇ ਪਰਮੇਸ਼ਵਰ ਨੇ ਵੀ ਨਹੀਂ ਦਿੱਤਾ, ਇਹਨਾਂ ਦੇ ਰੱਬ ਨੇ ਵੀ ਨਹੀਂ ਦਿੱਤਾ, ਜਿਸ ਰੱਬ ਨੂੰ ਇਹ ਮੰਨਦੀ ਹੈ। ਇਹ ਸਰਦਾਰਾਂ ਦੇ ਬਾਰੇ ਬੋਲਦੀ ਹੈ ਕਿ ਇਹ ਸਰਦਾਰ ਦੀ ਕੱਟੜ ਧੀ ਨਹੀਂ ਹੈਗੀ। ਸਾਡੇ ਵਿੱਚ ਵੀ ਸਰਦਾਰ ਹੈ, ਮੇਰੇ ਹਸਬੈਂਡ ਵੀ ਸਰਦਾਰ ਹੈ, ਅਸੀਂ ਵੀ ਸਰਦਾਰ ਹਾਂ, ਅਸੀਂ ਹਿੰਦੂ ਫੈਮਿਲੀ ਨੂੰ ਵੀ ਕਰਦੇ ਹਾਂ, ਸਿੱਖ ਨੂੰ ਵੀ ਕਰਦੇ ਹਾਂ, ਲੇਕਿਨ ਇੱਥੇ ਧਰਮ ਥੋੜ੍ਹਾ ਬਦਲਿਆ ਜਾਂਦਾ ਹੈ। ਬਾਰ-ਬਾਰ ਕਹਿੰਦੀ ਧਰਮ ਬਦਲ ਦੇਣਾ, ਧਰਮ ਬਦਲੇ, ਧਰਮ ਨਹੀਂ ਬਦਲਦੇ ਹੈ, ਕੋਈ ਧਰਮ ਨਹੀਂ ਬਦਲਿਆ ਜਾਂਦਾ, ਇੱਥੇ ਜੀਵਨ ਬਦਲਿਆ ਜਾਂਦਾ, ਆਏ ਹੋਏ ਰੋਗੀ ਠੀਕ ਹੁੰਦੇ ਨੇ। ਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਇਹ ਬਾਰ-ਬਾਰ ਜਿਹੜੀ ਗੱਲ ਕਹਿੰਦੀ ਹੈ, ਇਹਦੇ ਵਿੱਚ ਮਤਲਬ ਇਹ ਹੈ ਵੀ ਇਹ ਇਹ ਇਸ ਕਾਰਨ ਨੂੰ ਲੈਂਦੀ ਹੈ ਕਿ ਇਹਦਾ ਮੂੰਹ ਬੰਦ ਕੀਤਾ ਜਾਏ, ਕਰੋੜਾਂ ਰੁਪਏ ਮੰਗਦੀ ਹੈ।
ਕੀ ਕਾਰਨ ਹੈ ਕਿ ਵਨੀਤ ਕੌਰ ਬਾਰ-ਬਾਰ ਕ੍ਰਿਸਚਨ ਭਾਈਚਾਰੇ ਉੱਤੇ ਅਜਿਹੀ ਸਵਾਲ ਖੜੇ ਕਰਦੀ ਹੈ, ਅਜਿਹੇ ਇਲਜ਼ਾਮ ਲਗਾਉਂਦੀ ਹੈ?
ਉਹ ਇਸ ਕਾਰਨ ਹੀ ਬੋਲਦੀ ਹੈ ਕਿ ਇਹ ਮੈਨੂੰ ਕਰੋੜਾਂ ਰੁਪਏ ਦੇਣ ਤੇ ਮੇਰਾ ਮੂੰਹ ਬੰਦ ਕਰਨ, ਲੇਕਿਨ ਅਸੀਂ ਕਰੋੜਾਂ ਰੁਪਏ ਨਾ ਦੇਣੇ ਨਾ ਤੇ ਨਾ ਇਹਦਾ ਮੂੰਹ ਬੰਦ ਕਰਨਾ। ਅਸੀਂ ਅੱਜ ਇੱਥੇ ਪਹੁੰਚ ਚੁੱਕੇ ਹਾਂ, ਕਮਿਸ਼ਨਰ ਦੇ ਪਹੁੰਚ ਚੁੱਕੇ ਹਾਂ, ਅਸੀਂ ਇਹਦੀ ਕੰਪਲੇਨ ਕਰ ਦਿੱਤੀ ਹੈ, ਲੇਕਿਨ ਸਾਨੂੰ ਇਸ ਚੀਜ਼ ਦਾ ਵਾਅਦਾ ਆ ਕਿ ਅਸੀਂ ਇਹਨੂੰ ਅਰੈਸਟ ਜ਼ਰੂਰ ਕਰਾਵਾਂਗੇ। ਜੇ ਇਹ ਅਰੈਸਟ ਨਾ ਹੋਵੇ, ਅਸੀਂ ਵੱਡੇ ਤੋਂ ਵੱਡਾ ਹੋਰ ਧਰਨਾ ਲਾਵਾਂਗੇ। ਸਾਡੀ ਸਾਰੀ ਪਬਲਿਕ ਇੱਥੇ ਆ ਕੇ ਖੜੀ ਹੋਈ, ਸਾਡੇ ਘਰ ਕ੍ਰਿਸਚਨ ਭਾਈਚਾਰਾ ਇੱਥੇ ਖੜਾ ਹੋਏਗਾ ਆ ਕੇ ਤੇ ਧਰਨੇ ਲਾਉਣਗੇ।
ਕੀ ਕਾਰਨ ਹੈ ਵਨੀਤ ਕੌਰ ਪਹਿਲਾਂ ਤੁਹਾਡੀ ਹੀ ਸਾਥੀ ਸੀ, ਅੱਜ ਉਹਨਾਂ ਵੱਲੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ? ਕਿਉਂਕਿ ਪਹਿਲਾਂ ਉਹਨਾਂ ਨੇ ਅ, ਧਰਮ ਜਿਹੜੇ ਨੇ ਬਾਰ-ਬਾਰ ਉਹਨਾਂ ਵੱਲੋਂ ਚੇਂਜ ਕੀਤੇ ਜਾਂਦੇ ਨੇ, ਕਦੀ ਹਿੰਦੂ ਕਦੀ ਸਿੱਖ, ਤਾਂ ਹੁਣ ਅ, ਫਿਰ ਦੁਬਾਰਾ ਤੋਂ ਉਹਨਾਂ ਵੱਲੋਂ ਧਰਮ ਜਿਹੜਾ ਬਦਲਿਆ ਗਿਆ।
ਵਨੀਤ ਕੌਰ ਦਾ ਤਾਂ ਆਪਣਾ ਹੀ ਕੋਈ ਧਰਮ ਨਹੀਂ ਹੈ, ਤਾਂ ਦੂਸਰੇ ਧਰਮਾਂ ਲਈ ਇਸ ਕਾਰਨ ਬੋਲਦੀ ਹੈ। ਲੇਕਿਨ ਉਹ ਬਦਚਲਨ ਔਰਤ ਹੈ, ਲੇਕਿਨ ਉਹਦਾ ਆਪਣਾ ਕੈਰੀਅਰ ਕੋਈ ਨਹੀਂ ਹੈਗਾ। ਹੁਣ ਲੋਕਾਂ ਨੂੰ ਵੀ ਕਹਿ ਰਹੀ ਹੈ ਮੇਰੀ ਫੈਮਿਲੀ ਚਲੀ ਗਈ, ਮੇਰੇ ਬੱਚੇ ਚਲੇ ਗਏ, ਮੇਰਾ ਪੂਰਾ ਪਰਿਵਾਰ ਚਲ ਗਿਆ, ਇਹ ਹੋ ਗਿਆ, ਉਹ ਹੋ ਗਿਆ। ਲੇਕਿਨ ਇਹ ਹੈ ਉਹ ਕਿਸੇ ਲੜਕੇ ਦੇ ਨਾਲ ਅਟੈਚ ਹੈ, ਉਹਦੇ ਸੰਬੰਧ ਨੇ, ਯਾਨੀ ਕਿ ਸਾਡੇ ਕੋਲ ਪ੍ਰੂਫ ਵੀ ਹੈ ਇਸ ਚੀਜ਼ ਦੇ। ਉਹ ਇਸ ਕਾਰਨ ਉਹਦੀ ਫੈਮਿਲੀ ਨੇ ਛੱਡਿਆ, ਉਹਦੇ ਹਸਬੈਂਡ ਨੇ ਛੱਡਿਆ, ਉਹਦੀ ਸਾਰੀ ਪਰਿਵਾਰ ਨੇ ਇਸ ਕਾਰਨ ਛੱਡਿਆ, ਉਹਦੇ ਬੱਚੇ ਵੀ ਇਸ ਕਾਰਨ ਛੁੱਟੇ ਹੋਏ ਆ। ਲੇਕਿਨ ਕ੍ਰਿਸਚਨ ਭਾਈਚਾਰੇ ਨੂੰ ਇਹ ਝੂਠਾ ਇਲਜ਼ਾਮ ਲਾ ਰਹੀ ਹੈ।
ਪਾਸਟਰ ਅੰਕੁਰ ਨਰੂਲਾ ਉੱਤੇ ਹੀ ਬਾਰ-ਬਾਰ ਇਲਜ਼ਾਮ ਕਿਉਂ ਲਗਾਉਂਦੀ ਹੈ ਵਨੀਤ ਕੌਰ?
ਉਹੀ ਮੈਂ ਤੁਹਾਨੂੰ ਇਸ ਚੀਜ਼ ਦੀ ਕਹਿ ਰਹੀ ਹਾਂ ਕਿ ਉਹ ਇੱਥੋਂ ਕਰੋੜੇ ਰੁਪਏ ਮੰਗਦੀ ਹੈ, ਕਰੋੜਾਂ ਰੁਪਏ ਅਸੀਂ ਨਹੀਂ ਦੇਣੇ ਇਹਨੂੰ। ਤੇ ਇਹਦਾ ਇਸ ਕਾਰਨ ਮੂੰਹ ਬੰਦ ਨਹੀਂ ਕਰਦੀ ਵੀ ਮੈਨੂੰ ਕਰੋੜਾਂ ਰੁਪਏ ਦੇ ਦੇਣ ਤੇ ਮੇਰਾ ਮੂੰਹ ਬੰਦ। ਉਹ ਅਸੀਂ ਨਹੀਂ ਦੇਣੇ, ਅਸੀਂ ਇਹਨੂੰ ਅਰੈਸਟ ਕਰਵਾਉਣਾ ਬਸ ਹੁਣ।
ਜਿਹੜੀ ਉਹਨਾਂ ਵੱਲੋਂ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਸ ਦੌਰਾਨ ਜਿਹੜੇ ਉਹਨਾਂ ਵੱਲੋਂ ਸ਼ਬਦ ਬੋਲੇ ਗਏ ਨੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਉਹ ਸ਼ਬਦ ਜਿਹੜੇ ਉਸਨੇ ਬੋਲੇ ਆ ਨਾ, ਉਹ ਬਹੁਤ ਗਲਤ ਬੋਲੇ ਆ। ਸਾਨੂੰ ਉਹਨਾਂ ਸ਼ਬਦਾਂ ਨੂੰ ਸੁਣ ਕੇ ਸਾਨੂੰ ਦੁੱਖ ਬਹੁਤ ਲੱਗਾ। ਉਹ ਬਾਬਾ ਜਿਹੜਾ ਗੁਰਪ੍ਰੀਤ ਉਹਦੇ ਨਾਲ ਹੈ, ਉਹ ਪਖੰਡੀ ਪਤਾ ਨਹੀਂ ਕਿੱਥੋਂ ਆ ਗਿਆ, ਅਸੀਂ ਤਾਂ ਉਹਨੂੰ ਕਦੀ ਜਾਣਦੇ ਵੀ ਨਹੀਂ ਹੈਗੇ। ਲੇਕਿਨ ਇਹ ਕੋਈ ਨਾ ਕੋਈ ਆਪਣੇ ਸਾਥੀ ਬਣਾ ਲੈਂਦੀ ਹੈ ਤੇ ਸਾਡੀ ਮਿਨਿਸਟਰੀ ਦੇ ਬਾਰੇ, ਅੰਕੁਰ ਨਰੂਲਾ ਮਿਨਿਸਟਰੀ ਦੇ ਬਾਰੇ ਕੁਛ ਨਾ ਕੁਛ ਮਤਲਬ ਨਜਾਇਜ਼ ਬੋਲਦੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਮੰਗਦੇ ਹਾਂ ਵੀ ਇਸ ਲੇਡੀ ਨੂੰ ਅਰੈਸਟ ਕੀਤਾ ਜਾਏ, ਇਸ ਤੇ ਕਾਰਵਾਈ ਕੀਤੀ ਜਾਏ, ਸਖਤ ਤੋਂ ਸਖਤ ਕਾਰਵਾਈ ਜਾਏ ਕੀਤੀ ਜਾਏ ਤੇ ਅਰੈਸਟ ਕੀਤੀ ਜਾਏ ਇਹਨੂੰ। ਇਹਦੀਆਂ ਜਿਹਦੀਆਂ ਪੁਰਾਣੀਆਂ ਧਾਰਾਂ ਲੱਗੀਆਂ, ਇੱਥੇ ਧਾਰਾਂ ਦੁਬਾਰਾ ਖੋਲੀਆਂ ਜਾਣ ਤੇ ਇਹਨੂੰ ਅਰੈਸਟ ਕੀਤਾ ਜਾਏ। ਸਾਨੂੰ ਪ੍ਰਸ਼ਾਸਨ ਤੇ ਇਹੋ ਹੀ ਉਮੀਦ ਹੈਗੀ ਆ ਵੀ ਇਹਨੂੰ ਅਰੈਸਟ ਕਰਨਗੇ। ਜੇ ਨਾ ਅਰੈਸਟ ਇਹਨੂੰ ਕੀਤਾ ਤੇ ਅਸੀਂ ਇਸ ਤੋਂ ਵੱਡਾ ਧਰਨਾ ਲਾ ਕੇ ਕ੍ਰਿਸਚਨਾਂ ਦੇ ਖੜੇ ਹੋਵਾਂਗੇ।
ਸੋ ਇਹ ਸਨ ਸਾਡੇ ਨਾਲ ਸੋ ਇਹ ਸਨ ਸਾਡੇ ਨਾਲ ਕੁਝ ਮਹਿਲਾਵਾਂ, ਜਿਨ੍ਹਾਂ ਵੱਲੋਂ ਲਗਾਤਾਰ ਵਨੀਤ ਕੌਰ ਔਰ ਗੁਰਪ੍ਰੀਤ ਬਾਬੇ ਦਾ ਜਿਹੜਾ ਆ ਵਿਰੋਧ ਕੀਤਾ ਜਾ ਰਿਹਾ, ਜਿਨ੍ਹਾਂ ਵੱਲੋਂ ਉਹਨਾਂ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਚੰਡੀਗੜ੍ਹ ਵਿਖੇ ਕੀਤੀ ਗਈ ਹੈ, ਉਸ ਦਾ ਵਿਰੋਧ ਕੀਤਾ ਜਾ ਰਿਹਾ ਤੇ ਅੱਜ ਸੀਪੀ ਦਫ਼ਤਰ ਵਿਖੇ ਮੰਗ ਪੱਤਰ ਦੇਣ ਵੀ ਪਹੁੰਚੇ ਨੇ।
ਵਨੀਤ ਕੌਰ।
ਕੈਮਰਾ ਪਰਸਨ ਮਨੀਸ਼ ਨਾਲ ਭਾਵਨਾ, jalandhar।